ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਤੇ ਸਵਾਗਤ ਕਰਦੇ ਹਾਂ ਤੁਹਾਡਾ ਇਹ ਨਵੀਂ ਵੀਡੀਓ ਦੇ ਵਿੱਚ। ਸੋ ਇਹ ਵੀਡੀਓ ਲੋਕਾਂ ਦੀ ਭਲਾਈ ਵਾਸਤੇ ਅਪਲੋਡ ਕੀਤੀ ਜਾ ਰਹੀ ਹੈ। ਸੋ ਜਿਹੜਾ ਕਿ ਖੰਭਾ ਹੈ, ਸੋ ਡਿੱਗਣ ਦੀ ਤਦਾਦ ਦੇ ਵਿੱਚ ਹੈ, ਉਹ ਦਿਖਾਉਂਦੇ ਹਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ। ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਤੇ ਅੱਜ ਜਿਹੜੀ ਵੀਡੀਓ ਲੈ ਕੇ ਹਾਜ਼ਰ ਹਾਂ, ਸੋ ਇਹ ਸ਼ਹਿਰ mukeria ਨਜ਼ਦੀਕ ਪਿੰਡ ਸਹਾਲੀਆਂ ਵਿਖੇ ਦੀ ਵੀਡੀਓ ਹੈ। ਸੋ ਜਿਹੜੀ ਇਹ ਵੀਡੀਓ ਹੈ, ਜਾਨੀ ਮਾਲ ਦਾ ਨੁਕਸਾਨ ਹੋ ਸਕਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਜਿਹੜੀ ਅੱਜ ਵੀਡੀਓ ਹੈ, ਸਿੱਧਾ ਮਹਿਕਮੇ ਵਾਲਿਆਂ ਨੂੰ, ਬਿਜਲੀ ਬੋਰਡ ਵਾਲਿਆਂ ਨੂੰ ਗੁਜ਼ਾਰਿਸ਼ ਕੀਤੀ ਜਾਂਦੀ ਹੈ। ਸੋ ਪਿੰਡ ਸਹਾਲੀਆਂ ਦੇ ਵਿੱਚ ਜਿਹੜਾ ਕਿ ਇੱਕ ਖੰਭਾ ਆ, ਪੁਲ ਹੈ ਜਿਹੜਾ ਬਣਿਆ ਹੋਇਆ, ਸੋ ਬਿਲਕੁਲ ਡਿੱਗਣ ਦੀ ਤਦਾਦ ਦੇ ਵਿੱਚ ਹੈ। ਅੱਜ ਡਿੱਗ ਜੂ, ਕੱਲ੍ਹ ਡਿੱਗ ਜੂ, ਡਿੱਗੂਗਾ ਜ਼ਰੂਰ ਜੀ। ਸੋ ਆਓ ਤੁਹਾਨੂੰ ਸਾਡੀ ਵੀਡੀਓ ਦੇ ਮਾਧਿਅਮ ਰਾਹੀਂ ਦੱਸਣਾ ਜਾ ਰਹੇ ਹਾਂ। ਸੋ ਗੁਜ਼ਾਰਿਸ਼ ਕੀਤੀ ਜਾਂਦੀ ਹੈ ਮਹਿਕਮੇ ਵਾਲਿਆਂ ਨੂੰ ਕਿ ਜਲਦ ਤੋਂ ਜਲਦ ਆਣ ਕੇ ਇਸ ਦਾ ਕੋਈ ਹੱਲ ਕੀਤਾ ਜਾਵੇ। ਸੋ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਖੰਭਾ ਇਸ ਤਰ੍ਹਾਂ ਨੂੰ ਲਿਫਿਆ ਹੋਇਆ ਆ ਤੇ ਕੱਸ ਦੇਖੋ ਕਿੱਧਰਲੀ ਸਾਈਡ ਲੱਗੀ ਹੋਈ ਹੈ। ਸੋ ਜਿਹੜੀ ਕੱਸ ਹੈ ਇੱਧਰਲੀ ਸਾਈਡ ਲੱਗੀ ਹੋਈ ਹੈ, ਹੋਰ ਇਹ ਅੱਜ ਨਹੀਂ ਤੇ ਕੱਲ੍ਹ ਜ਼ਰੂਰ ਡਿੱਗ ਜਾਊਗਾ। ਸੋ ਕੱਸ ਇੱਧਰਲੀ ਸਾਈਡ ਆ, ਪਰਲੀ ਸਾਈਡ ਕੱਸ ਚਾਹੀਦੀ ਖੇਤਾਂ 'ਚ। ਤੇ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ। ਸੋ ਇੱਥੋਂ ਸਕੂਲ ਦੇ ਬੱਚੇ ਵੀ ਲੰਘਦੇ ਨੇ, ਕੇ ਟੀ ਸੀ ਸਕੂਲ ਇੱਧਰਲੀ ਸਾਈਡ ਹੈਗਾ ਔਰ ਜਿਹੜਾ ਕਿ ਪ੍ਰਾਇਮਰੀ ਸਕੂਲ ਉੱਧਰਲੀ ਸਾਈਡ ਹੈਗਾ। ਸੋ ਰੋਡ ਚੱਲਦਾ ਆ, ਬੱਸਾਂ ਸਕੂਲ ਦੀਆਂ ਵੀ ਲੰਘਦੀਆਂ ਆ। ਸੋ ਪੁਲਿਸ ਪ੍ਰਸ਼ਾਸਨ ਨੂੰ, ਬਿਜਲੀ ਬੋਰਡ ਵਾਲਿਆਂ ਨੂੰ ਸੋ ਗੁਜ਼ਾਰਿਸ਼ ਕੀਤੀ ਜਾਂਦੀ ਹੈ, ਸੋ ਜਲਦ ਤੋਂ ਜਲਦ ਜਿਹੜਾ ਕਿ ਇਹ ਖੰਭਾ ਆ ਇਹ ਠੀਕ ਕੀਤਾ ਜਾਵੇ। ਹੋਰ ਇੱਥੇ ਦੋ ਘਰ ਨੇ, ਸੋ ਘਰਦਿਆਂ ਨੂੰ ਵੀ ਨੁਕਸਾਨ ਹੋ ਸਕਦਾ ਹੈ। ਉਹਨਾਂ ਨੇ ਪਸ਼ੂ ਵੀ ਰੱਖੇ ਹੋਏ ਨੇ, ਸੋ ਉਹਨਾਂ ਨੂੰ ਵੀ ਨੁਕਸਾਨ ਹੋ ਸਕਦਾ ਆ। ਇਹ ਸਾਰਿਆਂ ਨੂੰ ਨੁਕਸਾਨ ਹੋ ਸਕਦਾ ਤੇ ਮੇਰੀ ਜਲਦ ਤੋਂ ਜਲਦ ਗੁਜ਼ਾਰਿਸ਼ ਹੈ ਕਿ ਇਸ ਖੰਭੇ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। Thank you, bye bye, take care.